ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਮੇਰੇ ਵੀਰ ਭਰਾ ਮੇਰੇ ਨਾਲ YouTube ਤੇ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਜੀ ਚੁਕੰਦਰਾਂ ਦੀ ਖੇਤੀ। ਤੇ ਇਹਦੇ ਵਿੱਚ ਸਾਡੀ ਗਡਾਈ ਚੱਲਣ ਡਈ ਹੈ, ਟਰੈਕਟਰ ਚੱਲਣ ਡਿਆ ਵਾ, ਗਡਾਈ ਕਰੀ ਜਾਂਦਾ ਵਾ ਚੁਕੰਦਰਾਂ ਦੀ ਖੇਤੀ 'ਤੇ। ਤੇ ਬਹੁਤ ਸੋਹਣੀ ਗਡਾਈ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸੋਹਣੀ ਮਿੱਟੀ ਨਾਲ ਲੱਗਣ ਡਈ ਹੈ ਚੁਕੰਦਰਾਂ ਨੂੰ। ਤੇ ਬਹੁਤ ਹੀ ਸੋਹਣੀ ਗਡਾਈ ਹੋ ਰਹੀ ਹੈ ਟਰੈਕਟਰ ਦੇ ਨਾਲ। ਇਹ ਹੈ ਜੀ ਚੁਕੰਦਰਾਂ ਦੀ ਖੇਤੀ ਕਰਨ ਵਾਲਾ। ਇਹਦੇ ਵਿੱਚ ਖੰਡ ਬਣਦੀ ਹੈ, ਖੰਡ ਫਲਾਂ ਦੇ ਫੁੱਲ ਮਿਲਦੇ ਨੇ ਬਹੁਤ ਸੋਹਣੀ ਖੰਡ ਬਣਦੀ ਹੈ। ਇੱਦਾਂ ਚੁਕੰਦਰਾਂ ਨੂੰ ਨਾਲ ਮਿੱਟੀ ਲੱਗਦੀ ਜਾਂਦੀ ਜਦੋਂ ਨਾਲ ਨਾ ਖੇੜੀਆਂ ਦੇ ਵਿੱਚ ਨਾਲ ਮਿੱਟੀ ਵੀ ਲੱਗੀ ਜਾਂਦੀ, ਨਾਲ ਗੋਡੀ ਹੋਈ ਜਾਂਦੀ, ਸਫਾਈ ਹੋ ਜਾਂਦੀ, ਐ ਸੋਹਣੀ ਸਫਾਈ, ਪੂਰੇ ਕਲੀਅਰ ਦਿਖਣ ਲੱਗ ਪਿਆ ਚੁਕੰਦਰ। ਬਹੁਤ ਸੋਹਣੀ ਸਫਾਈ ਹੋ ਰਹੀ ਹੈ। ਬਹੁਤ ਹੀ ਚੁਕੰਦਰਾਂ ਦੀ ਖੇਤੀ ਇੱਕ ਲਾਹੇਵੰਦ ਧੰਦਾ ਵਾ, ਬਹੁਤ ਹੀ ਵਧੀਆ। ਅਤੇ ਅਸੀਂ ਤਕਰੀਬਨ ਦਸ ਸਾਲ ਹੀ ਹੋ ਚੱਲੇ ਸਾਨੂੰ ਇਹ ਖੇਤੀ ਕਰਦਿਆਂ ਨੂੰ ਚੁਕੰਦਰਾਂ ਦੀ। ਬਹੁਤ ਸੋਹਣਾ ਬੂਟਾ ਚੱਲਿਆ। ਹਾਂਜੀ, ਸਤਿ ਸ੍ਰੀ ਸਾਰੇ ਸਬਸਕ੍ਰਾਈਬਰਾਂ ਨੂੰ, ਜਿੰਨੇ ਵੀ ਮੇਰੇ ਭਰਾ ਭੈਣਾਂ ਜੁੜੇ ਨੇ ਮੇਰੇ ਚੈਨਲ ਨਾਲ, ਸਾਰੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ, ਦੱਸਦੇ ਰਿਹੋ। ਅੱਗੇ ਤੋਂ ਤੁਹਾਨੂੰ ਇੱਦਾਂ ਦੀਆਂ ਵੀਡੀਓ ਦਿਖਾਉਂਦੇ ਰਹਾਂਗੇ। ਤੇ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਮੇਰੀ ਸਪੋਰਟ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜ਼ਰੂਰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you. ਹਾਂਜੀ, ਇਹਦੇ ਨਾਲ ਬਹੁਤ ਹੀ ਵਧੀਆ ਗੋਡੀ ਹੋ ਜਾਂਦੀ ਹੈ, ਨਾਲੇ ਨਾਲ ਮਿੱਟੀ ਲੱਗ ਜਾਂਦੀ ਹੈ ਚੁਕੰਦਰਾਂ ਦੀ, ਚੁਕੰਦਰਾਂ ਦੇ ਨਾਲ ਮਿੱਟੀ ਲੱਗ ਜਾਂਦੀ ਹੈ, ਬਹੁਤ ਹੀ ਸੋਹਣਾ ਸਫਾਈ ਨਾਲੇ ਹੋ ਜਾਂਦੀ ਹੈ ਅਤੇ ਨਾਲੇ ਸੌਖਾ ਵਾ, ਸਸਤਾ ਵਾ। ਜਿਹੜੀ ਦੂਜੀ ਲੇਬਰ, ਇੱਕ ਤਾਂ ਲੇਬਰ ਦੀ ਸ਼ੋਰਟ ਬਹੁਤ ਆ, ਲੇਬਰ ਮਿਲਦੀ ਨਹੀਂ ਗੀ। ਦੂਜਾ ਜੇ ਲੇਬਰ ਮਿਲਦੀ ਹੈ ਤਾਂ ਇੰਨੀ ਡੂੰਘੀ ਗਡਾਈ ਹੁੰਦੀ ਨਹੀਂ ਗੀ। ਹੁਣ ਆ ਇੰਨੀ ਪੋਲੀ ਹੋ ਗਈ ਇੱਥੋਂ ਆ ਇਹਦੇ ਨਾਲ, ਅਤੇ ਆ ਨਾਲ ਮਿੱਟੀ ਲੱਗ ਗਈ ਚੁਕੰਦਰਾਂ ਨੂੰ। ਹੁਣ ਗੋਡੀ ਜੇ ਕਰਾਉਂਦੇ ਰੰਬੇ ਨਾਲ ਲੇਬਰ ਤੋਂ, ਤਾਂ ਉਹਨੂੰ ਫਿਰ ਇੱਦਾਂ ਨਾਲ ਮਿੱਟੀ ਨਹੀਂ ਚੜ੍ਹਦੀ।
ਸੋ ਇਹ ਟਰੈਕਟਰ ਵਾਲਾ ਜਿਹੜਾ ਵਾ ਸਿਸਟਮ ਬਹੁਤ ਹੀ ਵਧੀਆ ਵਾ। ਅਸੀਂ ਤੁਹਾਨੂੰ ਪ੍ਰੋਪਰ ਚੁਕੰਦਰਾਂ ਵਾਸਤੇ ਚੁਕੰਦਰਾਂ ਦੀ ਖੇਤੀ ਕਰਦੇ ਹਾਂ, ਕਈਆਂ ਸਾਲਾਂ ਤੋਂ ਲੱਗੇ ਹੋਏ ਹਾਂ ਅਤੇ ਸੋਹਣੀ ਫਸਲ ਹੋ ਜਾਂਦੀ ਆ, ਵਧੀਆ ਹੋ ਜਾਂਦੀ, ਜਾਣੀ ਕਿ ਕਣਕ ਨੂੰ ਵਧੀਆ ਨਿਕਲਦੀ ਆ, ਬਹੁਤ ਸੋਹਣੀ ਫਸਲ ਹੋ ਜਾਂਦੀ ਹੈ। ਅਤੇ ਮੇਰੇ ਵੀਰ ਭਾਈ ਜ਼ਰੂਰ ਕਮੈਂਟ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ। ਤੁਹਾਡੀ ਸਪੋਰਟ ਦੀ ਲੋੜ ਹੈ, ਸਪੋਰਟ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਜੀ। ਸੋ ਇਹ ਬੰਨੇ ਆ ਕਣਕ ਦੀ ਖੇਤੀ ਹੈ ਜੀ, ਕਣਕ ਅਤੇ ਨਾਲ ਹੀ ਚੁਕੰਦਰ ਹੈ ਜੀ। ਹਾਂਜੀ, ਬਾਕੀ ਬਾਕੀ ਇਹਦੇ ਬਾਰੇ ਪੂਰੀ ਜਾਣਕਾਰੀ ਡਿਟੇਲ ਦੇ ਵਿੱਚ ਦੇਵਾਂਗੇ, ਉਹਦੇ ਵਿੱਚ ਇੱਕ ਵੱਖਰਾ ਬਲੌਗ ਬਣਾਵਾਂਗੇ ਅਤੇ ਇਹਦੇ ਬਾਰੇ ਦੱਸਾਂਗੇ ਵੀ ਕਿੰਨੇ ਦੀ ਫਸਲ ਹੁੰਦੀ ਹੈ, ਕਿੰਨੀ ਨਿਕਲਦੀ ਆ ਅਤੇ ਕਦੋਂ ਇਹ ਬੀਜੀ ਜਾਂਦੀ ਆ, ਕਦੋਂ ਪੁੱਟੀ ਜਾਂਦੀ, ਸਾਰੀ ਜਾਣਕਾਰੀ ਅਗਲੀ ਵੀਡੀਓ ਵਿੱਚ ਦੇਵਾਂਗੇ ਤੁਹਾਨੂੰ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਸਪੋਰਟ ਕਰਿਓ, ਤੁਹਾਡੀ ਸਪੋਰਟ ਦੀ ਲੋੜ ਹੈ, ਸਪੋਰਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।